ਦੋਸਤੋ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਸੇਲ ਲਈ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਜੀ maruti suzuki CIAZ 2015 model ਗੱਡੀ ਹੈ ਜੀ, ਪਹਿਲੇ ਨਾਂ ਦੀ, ਟੌਪ ਮਾਡਲ ਦੇ ਵਿੱਚ ਹੈ, ZDI plus, push button start ਹੈ ਜੀ। ਕੋਈ ਐਕਸੀਡੈਂਟ ਵਗੈਰਾ ਨਹੀਂ ਹੈਗਾ। ਰੰਗ ਬੰਨ ਦੀ ਬਹੁਤ ਸੋਹਣੀ ਹੈਗੀ। ਟਾਇਰਾਂ ਦੀ ਕੰਡੀਸ਼ਨ ਜਿਹੜੀ ਪਈ ਆ 60-70 ਪੈਸਿਆਂ ਦੇ ਲਗਭਗ ਜੀ। ਕਿਸੇ ਪਾਸੇ ਗੱਡੀ ਦੇ ਕੋਈ ਦਿੱਕਤ ਨਹੀਂ ਹੈਗੀ। ਇੰਜਣ ਗੇਅਰ ਬਿਲਕੁਲ ਓਕੇ ਹੈਗਾ। ਵਿੱਚੋਂ ਇੰਟੀਰੀਅਰ ਦੀ ਵੀ ਗੱਡੀ ਸ਼ੀਸ਼ੇ ਵਰਗੀ ਪਈ ਹੈ ਜੀ ਬਿਲਕੁਲ, ਕਿਤੇ ਕੋਈ ਸਕ੍ਰੈਚ ਵਗੈਰਾ ਨਹੀਂ ਹੈਗਾ। ਕਵਰ ਬਹੁਤ ਹੀ ਸ਼ਾਨਦਾਰ ਪਏ ਨੇਗੇ। ਗੱਡੀ ਦੀ ਡਿਮਾਂਡ ਹੈਗੀ ਹੈ ਜੀ 4,70,000 ਰੁਪਏ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਇਹਦੀ ਲੋਕੇਸ਼ਨ ਹੈਗੀ ਆ ਜ਼ਿਲ੍ਹਾ ਬਠਿੰਡੇ ਦਾ ਭਗਤਾ ਭਾਈ ਕਾ। ਮਾਲਕ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ, 62835 17415। ਚਾਹਵਾਨ ਵੀਰ ਬਾਈ ਨਾਲ ਸੰਪਰਕ ਕਰ ਸਕਦੇ ਆ ਅਤੇ ਘਰੇ ਗੱਡੀ ਚੈੱਕ ਕਰਕੇ ਖਰੀਦ ਸਕਦੇ ਜੀ। ਜੇਕਰ ਦੋਸਤੋ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਸਕਰੀਨ ਦੇ ਨੰਬਰ ਹੇਠਾਂ ਚੱਲ ਰਿਹਾ ਹੈਗਾ, ਉਹ 'ਤੇ ਉਸ ਦੀਆਂ ਫੋਟੋਆਂ ਭੇਜ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।